ਈਰਾਨ ਅਤੇ ਇਜ਼ਰਾਈਲ ਦੀ ਜੰਗ ਵਿੱਚ ਅਮਰੀਕਾ ਦੀ ਹੁਣ ਐਂਟਰੀ ਹੋਈ ਹੈ। ਜੀ ਹਾਂ, ਜਿੱਥੇ ਕਿ ਈਰਾਨ ਅਤੇ ਇਜ਼ਰਾਈਲ ਵਿੱਚ ਤਾਂ ਜੰਗ ਲਗਾਤਾਰ ਜਾਰੀ ਹੈ, ਹਮਲੇ ਲਗਾਤਾਰ ਮਿਜ਼ਾਈਲਸ ਨਾਲ ਇੱਕ ਦੂਜੇ ਤੇ ਕੀਤੇ ਜਾ ਰਹੇ ਨੇ। ਹੁਣ ਅਮਰੀਕਾ ਦੀ ਐਂਟਰੀ ਦੇ ਨਾਲ ਮਾਹੌਲ ਹੋਰ ਵੀ ਭਖ ਗਿਆ ਹੈ, ਜੰਗ ਹੁਣ ਹੋਰ ਵੀ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਅਮਰੀਕਾ ਦਾ ਈਰਾਨ ਤੇ ਤਿੰਨ ਪਰਮਾਣੂ ਟਿਕਾਣਿਆਂ ਤੇ ਇਹ ਜੋ ਹਮਲਾ ਹੋਇਆ, ਫੋਰਡੋ, ਨਤਾਂਜ ਅਤੇ ਇਸਫਹਾਨ ਦੇ ਪਰਮਾਣੂ ਟਿਕਾਣੇ ਤੇ ਅਟੈਕ ਕੀਤਾ। ਰਾਸ਼ਟਰਪਤੀ ਟਰੰਪ ਨੇ ਆਪ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਹੈ। ਹਮਲੇ ਤੋਂ ਬਾਅਦ ਸਾਰੇ ਹਵਾਈ ਜਹਾਜ਼ ਈਰਾਨ ਤੋਂ ਬਾਹਰ ਨਿਕਲੇ। ਟਰੰਪ ਨੇ ਇੱਥੇ ਇਹ ਜਾਣਕਾਰੀ ਖੁਦ ਸਾਂਝੀ ਕੀਤੀ ਹੈ। ਭਾਰਤੀ ਸਮੇਂ ਮੁਤਾਬਿਕ ਸਵੇਰੇ ਸਾਢੇ ਚਾਰ ਵਜੇ ਅਮਰੀਕਾ ਨੇ ਈਰਾਨ ਤੇ ਹਮਲਾ ਕੀਤਾ ਹੈ। ਟਰੰਪ ਦੀ ਈਰਾਨ ਨੂੰ ਚੁਣੌਤੀ ਵਾਲੀ ਸਲਾਹ ਵੀ ਸਾਹਮਣੇ ਆਈ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਈਰਾਨ ਜੰਗ ਨੂੰ ਖਤਮ ਕਰਨ ਤੇ ਸਹਿਮਤ ਹੋਵੇ। ਇਜ਼ਰਾਈਲ ਦੇ ਸੱਠ ਲੜਾਕੂ ਜਹਾਜ਼ਾਂ ਨੇ ਈਰਾਨ ਤੇ ਹਮਲਾ ਕੀਤਾ ਹੈ। ਈਰਾਨ ਦੇ ਤਿੰਨ F ਚੌਦਾਂ ਜਹਾਜ਼ਾਂ ਨੂੰ ਵੀ ਤਬਾਹ ਕੀਤਾ ਹੈ। ਸੋ ਇੱਥੇ ਰਾਸ਼ਟਰਪਤੀ ਟਰੰਪ ਵੱਲੋਂ ਖੁਦ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਮਲੇ ਤੋਂ ਬਾਅਦ ਸਾਰੇ ਹਵਾਈ ਜਹਾਜ਼ ਈਰਾਨ ਤੋਂ ਬਾਹਰ ਨਿਕਲੇ ਨੇ, ਟਰੰਪ ਵੱਲੋਂ ਕਿਹਾ ਗਿਆ। ਸੋ ਸਾਡੇ ਨਾਲ ਸਾਡੇ ਸਹਿਯੋਗੀ ਕੁਮਾਰ ਸੰਜੀਵ ਇਸ ਵੇਲੇ ਜੁੜ ਚੁੱਕੇ ਨੇ। ਕੁਮਾਰ, ਈਰਾਨ ਅਤੇ ਇਜ਼ਰਾਈਲ ਵਿਚਕਾਰ ਜੰਗ ਤਾਂ ਹੁਣ ਕਾਫੀ ਦਿਨ ਹੋ ਗਏ ਨੇ ਲਗਾਤਾਰ ਜਾਰੀ ਹੈ, ਲੇਕਿਨ ਹੁਣ ਅਮਰੀਕਾ ਦਾ ਇਸ ਦੇ ਵਿੱਚ ਸ਼ਾਮਿਲ ਹੋ ਜਾਣਾ ਔਰ ਹਮਲਾ ਈਰਾਨ ਤੇ ਕਰਨਾ, ਇਹ ਕਿਤੇ ਨਾ ਕਿਤੇ ਹੋਰ ਵੀ ਜ਼ਿਆਦਾ ਜੰਗ ਨੂੰ ਤੇਜ਼ ਕਰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ Donaldtrump ਇਹ ਜ਼ਰੂਰ ਸਲਾਹ ਦਿੰਦੇ ਨਜ਼ਰ ਆਏ ਕਿ ਹੁਣ ਈਰਾਨ ਜਿਹੜੀ ਜੰਗ ਖਤਮ ਕਰ ਦੇਵੇ।
ਬਿਲਕੁਲ, ਜਿਹੜਾ ਅਮਰੀਕਾ ਦਾ ਵਿੱਚ ਸ਼ਾਮਲ ਹੋਣਾ ਇਹ ਇੱਕ ਬਹੁਤ ਵੱਡੀ ਗੱਲ ਹੈ, ਔਰ ਕਿਉਂਕਿ ਅਮਰੀਕਾ ਪਹਿਲਾਂ ਹੀ ਕਹਿ ਰਿਹਾ ਸੀਗਾ, ਪਹਿਲਾਂ ਹੀ Donaldtrump ਕਹਿ ਰਹੇ ਸੀ ਪ੍ਰੈਜ਼ੀਡੈਂਟ ਜਿਹੜੇ ਨੇ ਕਿ ਦੋ ਹਫ਼ਤੇ ਦਾ ਅਸੀਂ ਟਾਈਮ ਲੈਂਦੇ ਆ, ਲੇਕਿਨ ਉਹਦੇ ਤੋਂ ਪਹਿਲਾਂ ਹੀ ਇਹਨਾਂ ਨੇ ਜਿਹੜਾ ਏਅਰ ਸਟ੍ਰਾਈਕ ਕਰਤਾ। ਔਰ ਜਿਹੜੀਆਂ ਤਿੰਨ ਲੋਕੇਸ਼ਨਸ ਜਿਹੜੀਆਂ ਹੈਗੀਆਂ ਵਾ, ਫਾਰਡੋ, ਨਤਾਨਜ਼ ਔਰ ਐਸਫਹਾਨ, ਜਿਹੜੀਆਂ ਇਹਨਾਂ ਲੋਕੇਸ਼ਨਸ ਤੇ ਜਿਹੜੀਆਂ ਇਹ ਨਿਊਕਲੀਅਰ ਜਿਹੜੀਆਂ ਇਹਨਾਂ ਦੀਆਂ ਲੋਕੇਸ਼ਨ ਸੀਗੀਆਂ ਉਹ ਤੇ ਅਟੈਕ ਕੀਤਾ। ਔਰ ਪ੍ਰੈਜ਼ੀਡੈਂਟ ਨੇ ਇਹ ਵੀ ਕਿਹਾ ਕਿ ਇਹਨਾਂ ਨੂੰ ਅਸੀਂ ਤਬਾਹ ਕਰ ਦਿੱਤਾ, ਲੇਕਿਨ ਉੱਥੇ ਕੁਝ ਲੋਕੇਸ਼ਨਸ ਹੋਰ ਹੈਗੀਆਂ, ਜੇ ਈਰਾਨ ਅਬ ਇਹ ਜੰਗ ਨੂੰ ਖਤਮ ਨਹੀਂ ਕਰਦਾ ਤੇ ਫਿਰ ਸਾਨੂੰ ਹੋਰ ਸਟੈਪ ਲੈਣੇ ਪੈਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹਨਾਂ ਨੇ ਚੱਕਿਆ ਡੀ ਟੂ ਜਿਹੜਾ ਇਹਨਾਂ ਦਾ ਬੰਬਰ ਹਵਾਈ ਜਹਾਜ਼ ਹੈ, ਉਹ ਉਹੀ ਇੱਕ ਇਹੋ ਜਿਹੀ ਪਾਵਰ ਰੱਖਦਾ ਹੈ ਜਿਹੜਾ ਕਿ ਪੈਨੀਟ੍ਰੇਟ ਕਰ ਸਕਦਾ ਜ਼ਮੀਨ ਦੇ ਅੰਦਰ, ਔਰ ਤਿੰਨ ਸੌ ਫੀਟ ਮਾਊਂਟੇਨ ਦੇ ਥੱਲੇ ਜਿਹੜੀ ਸੀਗੀ ਨਿਊਕਲੀਅਰ ਸਾਈਟ ਸੀਗੀ ਜਿਹੜੀ ਕਿ ਉਹਨੂੰ ਤਬਾਹ ਕੀਤਾ, ਫੋਰਡੋ ਦੀ ਜਿਹੜੀ ਨਿਊਕਲੀਅਰ ਸਾਈਟ ਸੀ ਉਹਨੂੰ ਤਬਾਹ ਕੀਤਾ।
ਜੀ
ਔਰ ਸੌ ਮੀਲ ਜਿਹੜੀ ਸੀਗੀ ਇਹ ਜਿਹੜੀ ਸਾਈਟ ਹੈ ਤਹਿਰਾਨ ਤੋਂ ਸੌ ਮੀਲ ਤਕਰੀਬਨ ਦੂਰੀ ਤੇ ਹੈਗੀ ਆ, ਉਹਨੂੰ ਤਬਾਹ ਕੀਤਾ ਗਿਆ। ਹੁਣ ਦੇਖੋ ਕਿਸ ਰੁਖ ਬੈਠਦੀ ਹੈ, ਕਿਉਂਕਿ ਜੰਗ ਤੇਜ਼ ਹੋਣ ਦੇ ਅਸਾਰ ਵੀ ਨੇ ਤੇ ਦੂਜੇ ਪਾਸੇ ਕਿਉਂਕਿ ਅਮਰੀਕਾ ਹੁਣ ਵਿੱਚ ਆ ਚੁੱਕਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਕਿਸ ਲੈਵਲ ਤੇ ਜੰਗ ਜਾਂਦੀ ਹੈ, ਕਿਉਂਕਿ ਈਰਾਨ ਦੇ ਬਾਰੇ 'ਚ ਪਹਿਲਾਂ ਹੀ ਕਿਹਾ ਜਾ ਰਿਹਾ ਸੀਗਾ ਕਿ ਨਿਊਕਲੀਅਰ ਜਿਹੜਾ ਵੈਪਨ ਬਣਾਉਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨੂੰ ਬੰਦ ਕੀਤਾ ਜਾਵੇ।
ਜੀ
ਤੋਂ ਉਹਨੂੰ ਦੇਖਦੇ ਹੋਏ ਇਹ ਜਿਹੜਾ ਇਹ ਸਟੈਪ ਜਿਹੜਾ ਅਮਰੀਕਾ ਵੱਲੋਂ ਲਿਆ ਗਿਆ ਹੈ, ਇਹ ਆਉਣ ਵਾਲੇ ਸਮੇਂ ਤੇ ਪਤਾ ਲੱਗੇਗਾ, ਕਿਉਂਕਿ ਸਵੇਰ ਨੂੰ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹ ਆਪਣਾ ਲੋਕਾਂ ਦੇ ਨਾਮ ਜਿਹੜੇ ਆ ਤੇ ਪਬਲਿਕ ਦੇ ਨਾਮ ਆਪਣਾ ਸੰਦੇਸ਼ ਜਾਰੀ ਕਰਨਗੇ ਔਰ ਇਹਦੇ ਬਾਰੇ ਪੂਰੀ ਜਾਣਕਾਰੀ ਦੇਣਗੇ। ਜੀ ਰਾਧਾ।
ਬਿਲਕੁਲ, ਇੱਥੇ ਇੱਕ ਪਾਸੇ ਤਾਂ Donaldtrump ਵੱਲੋਂ ਸਾਫ਼ ਤੌਰ ਤੇ ਈਰਾਨ ਨੂੰ ਕਿਹਾ ਗਿਆ ਕਿ ਹੁਣ ਉਹ ਜੰਗ ਖਤਮ ਕਰ ਦੇ, ਸ਼ਾਇਦ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਇਸ ਹਮਲੇ ਦੇ ਨਾਲ, ਲੇਕਿਨ ਈਰਾਨ ਦੀ ਫੌਜ ਦਾ ਜੋ ਬਿਆਨ ਸਾਹਮਣੇ ਆਇਆ ਕਿ ਹੁਣ ਜਿਹੜੀ ਹੈ ਅਸਲੀ ਜੰਗ ਸ਼ੁਰੂ ਹੋਈ ਹੈ, ਯਾਨੀ ਕਿ ਤੇਵਰ ਈਰਾਨ ਦੇ ਵੀ ਤਿੱਖੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹਾਲਾਤ ਬਣਨਗੇ, ਇਹ ਹਲੇ ਦੇਖਣਾ ਵਾਕਈ ਬੜਾ ਅਹਿਮ ਰਹਿਣ ਵਾਲਾ ਹੈ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਜੇ ਈਰਾਨ ਈਰਾਨ ਦੀ ਵੀ ਇਹ ਮਨਸ਼ਾ ਹੈ ਕਿ ਜੰਗ ਨੂੰ ਤੇਜ਼ ਕਰਨਾ ਹੈਗਾ, ਹੋਰ ਵੀ ਅਮਰੀਕਾ ਵੀ ਹੁਣ ਵਿੱਚ ਆ ਗਿਆ, ਤੇ ਉਹਦੇ ਉਹਦੇ ਲਈ ਜਿਹੜਾ ਹੈ ਇਹ ਇਕੱਲਾ ਈਰਾਨ, ਇਜ਼ਰਾਈਲ ਜਾਂ ਅਮਰੀਕਾ ਦਾ ਇਹ 'ਚ ਮਸਲਾ ਨਹੀਂ ਹੈ, ਹੋਰ ਦੇਸ਼ ਵੀ ਇਹ 'ਚ ਸ਼ਾਮਲ ਹੋ ਸਕਦੇ ਕੱਲ੍ਹ ਨੂੰ, ਕਿਉਂਕਿ ਜਿਹੜੇ ਪੜੋਸੀ ਮੁਲਕ ਹੈਗੇ ਆ ਉਹਨਾਂ 'ਚ ਵੀ ਇਹਨਾਂ ਦੇ ਜਿਹੜੇ ਏਅਰ ਬੇਸ ਹੈਗੇ ਆ ਉਹ ਤੋਂ ਲੈ ਕੇ ਵੀ ਹੋ ਸਕਦਾ।
ਜੀ
ਸੋ ਇਹ ਬਹੁਤ ਦੁਨੀਆ ਪੂਰੀ ਦੁਨੀਆ ਭਰ ਲਈ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਉਧਰ ਰਸ਼ੀਆ ਯੂਕਰੇਨ ਦੀ ਵਾਰ ਚੱਲ ਰਹੀ ਹੈ, ਇਧਰੋਂ ਜਿਹੜੀ ਆ ਈਰਾਨ ਇਜ਼ਰਾਈਲ ਦੀ ਵਾਰ ਚੱਲਣ ਦੇ ਵਿੱਚ ਹੁਣ ਅਮਰੀਕਾ ਵਿੱਚ ਸ਼ਾਮਲ ਹੋ ਗਿਆ।
ਬਿਲਕੁਲ
ਸੋ ਇੱਕ ਇਹ ਬਹੁਤ ਹੀ ਚਿੰਤਾਜਨਕ ਇਹ ਜਿਹੜਾ ਵਿਸ਼ਾ ਬਣਿਆ ਹੋਇਆ ਜੀ।
ਬਿਲਕੁਲ, ਔਰ ਇਸ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਇੱਥੇ ਨੋਬਲ ਪੀਸ ਪ੍ਰਾਈਜ਼ ਨੂੰ ਲੈ ਕੇ ਵੀ Donaldtrump ਲਗਾਤਾਰ ਜਿਹੜਾ ਇੱਕ ਕੋਸ਼ਿਸ਼ ਹੁੰਦੀ ਨਜ਼ਰ ਆਈ, ਲੇਕਿਨ ਹੁਣ ਅਮਰੀਕਾ ਦਾ ਇਸ ਤਰ੍ਹਾਂ ਦੇ ਨਾਲ ਕੁੱਦਣਾ ਔਰ Donaldtrump ਨੇ ਖੁਦ ਇੱਥੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ, ਹਾਲਾਂਕਿ ਆਪਣੇ ਦੇਸ਼ ਦੇ ਨਾਂ ਕੀ ਉਹ ਸੰਦੇਸ਼ ਦਿੰਦੇ ਨੇ ਇਹ ਦੇਖਣਾ ਅਹਿਮ ਰਹੇਗਾ। ਲੇਕਿਨ ਇਸ ਸਭ ਵਿਚਕਾਰ ਜੋ ਪੂਰੇ ਦੁਨੀਆ ਇਸ ਜੰਗ ਵੱਲ ਦੇਖ ਰਹੀ ਹੈ, ਹੁਣ ਅਮਰੀਕਾ ਦੀ ਕੀ ਸ਼ਮੂਲੀਅਤ ਰਹੇਗੀ ਇਸ ਦੇ ਵੱਲ ਵੀ ਨਜ਼ਰ ਸੀ, ਲੇਕਿਨ ਹੁਣ ਅਮਰੀਕਾ ਪੂਰੀ ਤਰ੍ਹਾਂ ਦੇ ਨਾਲ ਇਸ ਵਿੱਚ ਸ਼ਾਮਿਲ ਹੋ ਗਿਆ।
ਬਿਲਕੁਲ, ਅਮਰੀਕਾ ਹੁਣ, ਕਿਉਂਕਿ ਅਮਰੀਕਾ ਨੇ ਬਿਲਕੁਲ ਪਹਿਲਾਂ ਵੀ ਸੰਕੇਤ ਦੇ ਦਿੱਤੇ ਸੀ ਅਮਰੀਕਾ ਨੇ, ਲੇਕਿਨ ਉਹਦੇ ਵਿੱਚ ਦੋ ਹਫ਼ਤੇ ਦਾ, ਜਿੱਦਾਂ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਦੋ ਹਫ਼ਤੇ ਬਾਅਦ ਉਹ ਡਿਸੀਜਨ ਕਰਨਗੇ ਕਿ ਕੀ ਕਰਨਾ ਹੈਗਾ। ਇਨ ਬਿਟਵੀਨ ਈਰਾਨ ਨੂੰ ਟਾਈਮ ਦਿੱਤਾ ਸੀਗਾ ਵੀ ਈਰਾਨ ਜੰਗ ਬੰਦ ਕਰ ਦੇਵੇ ਜਾਂ ਉਹ ਨਿਊਕਲੀਅਰ ਜਿਹੜੀ ਪਾਵਰ ਬਣਨਾ ਬੰਦ ਕਰੇ, ਲੇਕਿਨ ਉਹ ਤੋਂ ਪਹਿਲਾਂ ਹੀ ਜਿਹੜਾ ਇਹ ਇੱਕਦਮ ਜਿਹੜਾ ਇਹ ਅੰਜਾਮ ਦੇ ਦਿੱਤਾ ਗਿਆ ਸਟ੍ਰਾਈਕ ਨੂੰ, ਏਅਰ ਸਟ੍ਰਾਈਕ ਨੂੰ ਈਰਾਨ ਤੇ, ਉਹ ਬੜੀ ਹੀ ਇੱਕ ਪੂਰੀ ਦੁਨੀਆ ਵਾਸਤੇ ਇੱਕ ਚੌਂਕਾਉਣ ਵਾਲੀ ਗੱਲ ਹੈਗੀ ਹੈ। ਔਰ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਨੋਬਲ ਪੀਸ ਪ੍ਰਾਈਜ਼ ਜਿਹੜਾ ਨੋਬਲ ਪੀਸ ਅਵਾਰਡ ਵੱਲ ਵੱਧ ਰਹੇ ਸੀਗੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਉਹ ਇਹ ਆਪਣੇ ਆਪ ਨੂੰ ਸ਼ੋਅ ਕਰ ਰਹੇ ਸੀ ਕਿ ਮੈਂ ਸਾਰੀ ਦੁਨੀਆ 'ਚ ਸ਼ਾਂਤੀ ਪੈਦਾ ਕਰਨਾ ਚਾਹੁੰਦਾ, ਲੇਕਿਨ ਹੁਣ ਜਿਹੜੇ ਹਾਲਾਤ ਹੈ ਉਹ ਕਿਸ ਤਰ੍ਹਾਂ ਦੇ ਹੋ ਗਏ ਨੇ ਕਿ ਪੂਰੀ ਦੁਨੀਆ ਇੱਥੇ ਚਿੰਤਾ ਕਰ ਰਹੀ ਹੈ ਕਿ ਜੇ ਇੱਦਾਂ ਹੀ ਜੰਗਾਂ ਹੋਰ ਕੰਟਰੀਜ਼ ਦੇ ਵਿੱਚ ਵੀ ਆਪਸ ਜਾਂ ਹੋਰ ਦੇਸ਼ ਵੀ ਇਹ 'ਚ ਸ਼ਾਮਲ ਹੋ ਜਾਂਦੇ ਨੇ ਤੇ ਫਿਰ ਬਹੁਤ ਹੀ ਮਾੜੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ।
ਜੀ ਜੀ ਕੁਮਾਰ, ਸ਼ੁਕਰੀਆ ਫਿਲਹਾਲ ਦੀ ਇਸ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਫਿਲਹਾਲ ਇੱਥੇ ਜਿਸ ਕਦਰ ਹੁਣ ਅਮਰੀਕਾ ਨੇ ਵੀ ਐਂਟਰੀ ਕਰ ਲਈ ਹੈ ਔਰ ਈਰਾਨ ਦੀ ਫੌਜ ਵੱਲੋਂ ਵੀ ਬਿਆਨ ਸਾਹਮਣੇ ਆਇਆ ਕਿ ਹੁਣ ਅਸਲੀ ਜੰਗ ਸ਼ੁਰੂ ਹੋਈ ਹੈ, ਕਿਤੇ ਨਾ ਕਿਤੇ ਇਸ ਜੰਗ ਨੂੰ ਹੋਰ ਵੀ ਜ਼ਿਆਦਾ ਹੁਣ ਵਧਾਵਾ ਮਿਲਦਾ ਨਜ਼ਰ ਆ ਰਿਹਾ ਹੈ।
A short time ago, the U S military carried out massive precision strikes on the three key nuclear facilities in the Iranian regime, Fordow, Natanz, and Esfahan. Everybody heard those names for years as they built this horribly destructive enterprise. Our objective was the destruction of Iran's nuclear enrichment capacity and a stop to the nuclear threat posed by the world's number one state sponsor of terror. Tonight, I can report to the world that the strikes were a spectacular military success.
Iran's key nuclear enrichment facilities have been completely and totally obliterated. I thank and congratulate Prime Minister Bibi Netanyahu. We worked as a team like perhaps no team has ever worked before. And we've gone a long way to erasing this horrible threat to Israel. I want to thank the Israeli military for the wonderful job they've done. And most importantly, I want to congratulate the great American patriots who flew those magnificent machines tonight and all of the United States military on an operation the likes of which the world has not seen in many, many decades. Hopefully, we will no longer need their services in this capacity.
ਸੋ ਇੱਥੇ ਦੇਸ਼ ਦੇ ਰਾਸ਼ਟਰਪਤੀ ਵੱਲੋਂ ਇੱਥੇ ਖੁਦ ਜਾਣਕਾਰੀ ਦਿੱਤੀ ਗਈ ਹੈ, ਜੋ ਸੰਦੇਸ਼ ਦਿੱਤਾ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਹਮਲਾ ਈਰਾਨ ਤੇ ਕੀਤਾ ਗਿਆ ਹੈ। ਭਾਰਤੀ ਸਮੇਂ ਮੁਤਾਬਿਕ ਸਵੇਰੇ ਸਾਢੇ ਚਾਰ ਵਜੇ ਅਮਰੀਕਾ ਨੇ ਈਰਾਨ ਤੇ ਹਮਲਾ ਕੀਤਾ।
Congratulations, President Trump. Your bold decision to target Iran's nuclear facilities with the awesome and righteous might of the United States will change history. In Operation Rising Lion, Israel has done truly amazing things. But in tonight's action against Iran's nuclear facilities, America has been truly unsurpassed. It has done what no other country on earth could do. History will record that President Trump acted to deny the world's most dangerous regime the world's most dangerous weapons. His leadership today has created a pivot of history that can help lead the Middle East and beyond to a future of prosperity and peace. President Trump, I thank you. The people of Israel thank you. The forces of civilization thank you.